ਤੁਹਾਡਾ ਸਾਰਿਆਂ ਦਾ I T electrician Sangrur channel ਤੇ ਬਹੁਤ-ਬਹੁਤ ਸਵਾਗਤ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਸਾਥੀ ਇਸ ਚੈਨਲ ਤੇ ਨਵੇਂ ਹਨ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਦੀ ਜਾਣਕਾਰੀ ਮਿਲਦੀ ਰਹੇ। ਸੋ ਅੱਜ ਆਪਾਂ ਤੁਹਾਡੇ ਲਈ ਇੱਕ ਬੈਚ ਆਪਾਂ ਸਟਾਰਟ ਕਰਨ ਜਾ ਰਹੇ ਹਾਂ, ਉਸ ਦੇ ਰਿਗਾਰਡਿੰਗ ਆਪਾਂ ਗੱਲਾਂ ਬਾਤਾਂ ਕਰਾਂਗੇ ਇਸ ਬੈਚ ਦੇ ਵਿੱਚ। ਸੋ ਤੁਹਾਡੇ ਲਈ ਆਪਾਂ ਇੱਕ ਨਵਾਂ ਬੈਚ ਹੈ ਜਿਹੜਾ, ਪਿੱਛੇ ਆਪਾਂ ਨੇ ਇੱਕ ਵੀਡੀਓ ਵੀ ਪਾਈ ਸੀਗੀ ਅਪ੍ਰੈਂਟਿਸਸ਼ਿਪ ਦੇ ਰਿਗਾਰਡਿੰਗ, ਜਿਹੜੀ ਅਪ੍ਰੈਂਟਿਸਸ਼ਿਪ ਆਉਣੀ ਹੈਗੀ I T ਵਾਲੇ ਬੱਚਿਆਂ ਦੀ ਦੋ ਹਜ਼ਾਰ ਚੌਵੀ ਦੇ ਵਿੱਚ। ਸੋ ਉਹ ਵੀ ਜਨਵਰੀ ਦੋ ਹਜ਼ਾਰ ਪੱਚੀ ਜਾਂ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਆ ਜਾਣੀ ਅਪ੍ਰੈਂਟਿਸਸ਼ਿਪ, ਕਨਫਰਮ ਹੈਗਾ ਸੌ ਪਰਸੈਂਟ, ਠੀਕ ਹੈ ਨਾ। ਸੋ ਅੱਜ ਤੋਂ ਹੀ ਤੁਸੀਂ ਹੁਣ ਤੋਂ ਹੀ ਤਿਆਰੀ, ਠੀਕ ਹੈ ਨਾ, ਸਟਾਰਟ ਕਰ ਦਿਓ। ਤਾਂ ਉਸ ਦੇ ਲਈ ਆਪਾਂ ਨੇ ਜਿਹੜਾ ਬੈਚ ਹੈ, ਠੀਕ ਹੈ, ਉਹ ਸਟਾਰਟ ਕੀਤਾ ਹੈਗਾ P S P C L apprenticeship lineman ਦੇ, ਠੀਕ ਹੈ। ਆਪਾਂ ਨੇ ਬੈਚ ਸਟਾਰਟ ਕੀਤਾ ਹੈਗਾ, ਫੁੱਲ ਇਲੈਕਟ੍ਰੀਸ਼ਨ ਥਿਊਰੀ ਹੋਊਗੀ ਉਹਦੇ ਵਿੱਚ। ਓਕੇ ਜੀ, ਫੁੱਲ ਤੁਹਾਨੂੰ ਇਲੈਕਟ੍ਰੀਸ਼ਨ ਥਿਊਰੀ ਦਾ ਬੈਚ ਮਿਲੂਗਾ, ਠੀਕ ਹੈ। ਇਲੈਕਟ੍ਰੀਸ਼ਨ ਥਿਊਰੀ ਦਾ ਪੂਰਾ ਨਿਚੋੜ ਹੋਊਗਾ, ਠੀਕ ਹੈ, ਪੰਜਾਬੀ ਦੇ ਵਿੱਚ ਹੋਊਗਾ ਤੇ ਆਨਲਾਈਨ ਆਪਣਾ ਇਹ ਬੈਚ ਰਹੂਗਾ, ਠੀਕ ਹੈ ਜੀ। ਤੇ ਬੈਚ ਪ੍ਰਾਈਸ ਹੈ ਜਿਹੜਾ ਉਹ ਉੱਨੀ ਸੌ ਨੜਿਨਵੇਂ ਰਹੂਗਾ ਵਨ ਈਅਰ ਦਾ, ਇੱਕ ਸਾਲ ਦੀ ਤੁਹਾਨੂੰ ਵੈਲਿਡਿਟੀ ਮਿਲੂਗੀ ਤੇ ਉੱਨੀ ਸੌ ਨੜਿਨਵੇਂ ਦੇ ਵਿੱਚ ਤੁਹਾਨੂੰ ਇਹ ਜਿਹੜਾ ਬੈਚ ਆਨਲਾਈਨ ਮਿਲ ਜਾਏਗਾ। ਇਲੈਕਟ੍ਰੀਸ਼ਨ ਥਿਊਰੀ ਦਾ ਜਿਹੜਾ ਨਿਚੋੜ ਕਰਵਾਇਆ ਜਾਵੇਗਾ ਇਸ ਦੇ ਬੈਚ ਦੇ ਵਿੱਚ। ਸੋ ਕਿਸੇ ਵੀ ਸਟੂਡੈਂਟ ਨੇ ਤਿਆਰੀ ਕਰਨੀ ਹੈ ਤਾਂ ਉਹ ਇਸ ਬੈਚ ਨੂੰ ਪਰਚੇਜ ਕਰ ਸਕਦੇ ਹੋ। ਨੀਚੇ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਵੀ ਹੈਗਾ ਤੇ ਆਪਣੇ ਐਪ ਦਾ ਲਿੰਕ ਵੀ ਹੈਗਾ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਉੱਥੋਂ ਆਪਣਾ ਐਪ ਜਿਹੜਾ ਉਹ ਡਾਊਨਲੋਡ ਕਰ ਸਕਦੇ ਹੋ ਤੇ ਬੈਚ ਹੈ ਜਿਹੜਾ ਪਰਚੇਜ ਕਰ ਸਕਦੇ ਹੋ। ਸੋ ਉਸ ਤੋਂ ਬਾਅਦ 'ਚੋਂ ਆਪਾਂ ਅੱਜ ਕਲਾਸ ਹੈ ਜਿਹੜੀ ਆਪਣੀ ਸ਼ਾਮ ਨੂੰ ਆਨਲਾਈਨ ਰਹੂਗੀ, ਲਾਈਵ ਵੀ ਰਹੂਗੀ, ਐਪ ਤੇ ਵੀ ਰਹੂਗੀ ਤੇ YouTube ਤੇ ਵੀ ਆਊਗੀ ਕਲਾਸ, ਠੀਕ ਹੈ। ਤੁਸੀਂ ਇੱਕ ਦਿਨ ਦੋ ਦਿਨ ਡੈਮੋ ਵੀ ਲਾ ਸਕਦੇ ਹੋ ਕਲਾਸ। ਵੈਸੇ ਦੂਸਰੀਆਂ ਅਦਰ ਕਲਾਸਾਂ ਵੀ ਪਈਆਂ ਨੇਗੀਆਂ ਪਿਛਲੇ ਸਾਲ ਦੀਆਂ, ਠੀਕ ਹੈ। ਟਰਾਂਸਫਾਰਮਰ ਦਾ ਪੂਰਾ ਚੈਪਟਰ ਕਰਵਾਇਆ ਹੋਇਆ ਹੈਗਾ YouTube ਤੇ, ਠੀਕ ਹੈ, ਉਹ ਵੀ ਪਿਆ ਹੈਗਾ ਨੀਚੇ, ਤੁਸੀਂ ਦੇਖ ਸਕਦੇ ਹੋਗੇ। ਸੋ ਉਸ ਤੋਂ ਵੀ ਡੈਮੋ ਲਾ ਸਕਦੇ ਹੋ, ਪਿਛਲੇ ਸਾਲ ਦੀਆਂ ਇੱਕ ਦੋ ਕਲਾਸਾਂ ਉਹ ਵੀ ਪਈਆਂ, ਡੈਮੋ ਜੇ ਲਾਉਣੀਆਂ ਤੁਸੀਂ ਉਹ ਵੀ ਲਗਾ ਸਕਦੇ ਹੋਗੇ। ਤੇ ਬਟ ਜੇ ਕੋਈ ਇਨਕੁਆਇਰੀ ਹੈ ਕਿਸੇ ਦੀ, ਹੈ ਨਾ, ਤਾਂ ਉਹ ਮੈਨੂੰ ਕੰਟੈਕਟ ਕਰ ਲਿਓ ਇਸ ਨੰਬਰ ਤੇ, ਠੀਕ ਹੈ, ਚਾਹੇ ਕਮੈਂਟ ਕਰ ਦਿਓ ਚੁਰਾਨਵੇਂ ਛੇ ਸੌ ਚੌਂਤੀ, ਠੀਕ ਹੈ ਨਾ, ਪੁਆਇੰਟ ਅੱਠ ਸੌ ਚੁਤਾਲੀ ਨੰਬਰ 'ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ, ਕਿਸੇ ਬੱਚੇ ਦੀ ਕੋਈ ਕਿਊਰੀ ਹੈ, ਠੀਕ ਹੈ ਨਾ। ਸੋ ਅੱਜ ਤੋਂ ਹੀ ਸਾਰੇ ਬੱਚੇ ਨੇ ਪੜ੍ਹਨਾ ਸਟਾਰਟ ਕਰ ਦਿਓ, ਕਿਉਂਕਿ ਜਿਹੜੀਆਂ ਪੋਸਟਾਂ ਨੇ ਉਹ ਤਕਰੀਬਨ ਤੈਅ ਹੈਗੇ ਕਿ ਜਨਵਰੀ ਜਾਂ ਫਰਵਰੀ ਦੇ ਵਿੱਚ ਆ ਜਾਣੀਆਂ ਨੇਗੀਆਂ, ਠੀਕ ਹੈ ਨਾ। ਦਸ ਪੰਦਰਾਂ ਦਿਨ ਇੱਧਰ ਉੱਧਰ ਹੋ ਸਕਦੀਆਂ ਨੇ, ਬਟ ਪੋਸਟਾਂ ਜਿਹੜੀਆਂ ਆਉਣੀਆਂ ਆਉਣੀਆਂ ਨੇ, ਕਨਫਰਮ ਨੇਗੀਆਂ। ਸੋ ਕਿਸੇ ਵੀ ਬੱਚੇ ਨੇ ਆਪਣਾ ਜਿਹੜਾ ਬੈਚ ਹੈ ਐਨਰੋਲ ਕਰਨਾ ਹੈਗਾ, ਠੀਕ ਹੈ, ਤਾਂ ਉਹ ਜਲਦੀ ਤੋਂ ਜਲਦੀ ਆਪਣੀ ਜਿਹੜੀ ਸੀਟ ਹੈ ਉਹ ਕਨਫਰਮ ਕਰ ਲਓ, ਕਿਉਂਕਿ ਆਪਾਂ ਵੀਹ ਪੱਚੀ ਜਣਿਆਂ ਦਾ ਹੀ ਬੈਚ ਹੈ ਜਿਹੜਾ ਉਹ ਚਲਾਵਾਂਗੇ, ਠੀਕ ਹੈ। ਉਸ ਤੋਂ ਬਾਅਦ 'ਚੋਂ ਆਪਾਂ ਨਹੀਂ ਐਡ ਕਰਾਂਗੇ ਉਸ ਦੇ ਵਿੱਚ ਬੱਚੇ, ਠੀਕ ਹੈ ਨਾ। ਸੋ ਜਲਦੀ ਤੋਂ ਜਲਦੀ ਜਿਹੜੇ ਬੱਚੇ, ਠੀਕ ਹੈ, ਤਿਆਰੀ ਕਰਨ ਦੇ ਚਾਹਵਾਨ ਨੇ, ਤਾਂ ਉਹ ਬੈਚ ਦੇ ਵਿੱਚ ਇਨਰੋਲਮੈਂਟ ਕਰਕੇ ਸੋ ਬੈਚ ਨੂੰ ਆਪਣਾ ਕੰਟੀਨਿਊ ਕਰ ਦੇਣਾ ਅੱਜ ਤੋਂ। ਅਤੇ ਬਾਕੀ ਜੇ ਕੋਈ ਕਿਸੇ ਦੀ ਕਿਊਰੀ ਹੈ ਤਾਂ ਕੁਛ ਵੀ ਪੁੱਛਣਾ ਹੈ ਤਾਂ ਉਹ ਦਿੱਤੇ ਗਏ ਨੰਬਰ 'ਤੇ ਕੰਟੈਕਟ ਕਰ ਸਕਦਾ ਹੈਗਾ, ਪੁੱਛ ਸਕਦਾ ਹੈਗਾ, ਕਮੈਂਟ ਕਰ ਸਕਦਾ ਹੈਗਾ WhatsApp 'ਤੇ। ਸੋ ਅੱਜ ਮਿਲਦੇ ਹਾਂ ਫਿਰ ਨੈਕਸਟ ਆਪਣੀ ਜਿਹੜੀ ਆਪਾਂ ਬੈਚ ਸਟਾਰਟ ਕਰਨਾ ਉਸ ਵੀਡੀਓ ਦੇ ਵਿੱਚ ਡੈਮੋ ਕਲਾਸ ਦੇ ਲਈ। ਸੋ thank you ਸਾਰਿਆਂ ਦਾ, ਧੰਨਵਾਦ।